ਅ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅੱਜ ਮਿਤੀ ਚਾਰ ਅਕਤੂਬਰ ਅ, ਸਵੇਰ ਦੇ ਸਾਢੇ ਦਸ ਵਜੇ ਅ, ਇੱਕ ਇੰਪੋਰਟੈਂਟ ਅਪਡੇਟ ਹੈ, ਕਿਉਂਕਿ ਆਪ ਸਭ ਜਾਣਦੇ ਹੋ ਕਿ ਅ, ਮੌਸਮ ਵਿਭਾਗ ਵੱਲੋਂ ਅ, ਅਗਲੇ ਦੋ ਤਿੰਨ ਦਿਨ ਭਾਰੀ ਬਰਸਾਤ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਤੇ ਅ, ਉੱਪਰ ਹਿਮਾਚਲ 'ਚ ਵੀ ਜਿਹੜੀ ਹੈ ਉਹ ਭਾਰੀ ਬਰਸਾਤ ਹੋ ਰਹੀ ਹੈ। ਉਸ ਨੂੰ ਦੇਖਦੇ ਹੋਏ ਐਜ਼ ਅ ਪ੍ਰੀਕਾਸ਼ਨ, ਹਾਲਾਂਕਿ ਭਾਖੜੇ ਦਾ ਜਿਹੜਾ ਡੈਮ ਲੈਵਲ ਇਸ ਵਕਤ ਉੱਨੀ ਸੌ ਸੋਲਾਂ ਸੌ ਬਹੱਤਰ ਹੈ, ਖਤਰੇ ਦੇ ਨਿਸ਼ਾਨ ਤੋਂ ਅੱਠ ਫੁੱਟ ਹਜੇ ਆਪਣੇ ਕੋਲ ਜਗ੍ਹਾ ਹੈ, ਪਰ ਫਿਰ ਵੀ ਦੇਖਦੇ ਹੋਏ ਪ੍ਰੀਕਾਸ਼ਨ ਅੱਜ ਦੁਪਹਿਰੇ ਬਾਰਾਂ ਵਜੇ ਜਿਹੜਾ ਹੈ ਉਹਦੇ ਵਿੱਚੋਂ ਜਿਹੜੇ ਉਸਦੇ ਫਲੱਡ ਗੇਟਸ ਕਹਿੰਦੇ ਨੇ, ਜਿਹੜੇ ਮੇਨ ਉਹਦੇ ਸਪਿਲਵੇਜ਼ ਹੁੰਦੇ ਨੇ, ਉਹਨੂੰ ਦੋ ਫੁੱਟ ਖੋਲ੍ਹਿਆ ਜਾ ਰਿਹਾ ਤੇ ਅੱਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਅ, ਅ, ਜਿਹੜਾ ਹੈ ਸੱਤ ਹਜ਼ਾਰ ਕਿਊਸਿਕ ਪਾਣੀ ਜਿਹੜਾ ਐਕਸਟਰਾ ਛੱਡਿਆ ਜਾਊਗਾ, ਜੋ ਇਸ ਵਕਤ ਚੱਲ ਰਿਹਾ। ਅ, ਸਾਡੀਆਂ ਨਹਿਰਾਂ ਦੇ ਵਿੱਚ ਇਸ ਵਕਤ ਵੀਹ ਹਜ਼ਾਰ ਕਿਊਸਿਕ ਜਾ ਰਿਹਾ, ਇੱਕ ਦੇ ਵਿੱਚ ਗਿਆਰਾਂ, ਦੂਜੇ 'ਚ ਨੌਂ, ਵੀਹ, ਤੇ ਇਹਦਾ ਮਤਲਬ ਬਾਕੀ ਜਿਹੜਾ ਦਰਿਆ ਦੇ ਵਿੱਚ ਸਤਲੁਜ ਡਾਊਨ ਸਟ੍ਰੀਮ ਹੈ ਉਹ ਤੇਈ ਹਜ਼ਾਰ ਕਿਊਸਿਕ ਆਊਗਾ। ਤੇ ਫਿਲਹਾਲ ਮੌਜੂਦਾ ਆਲਰੇਡੀ ਸਤਲੁਜ ਦੇ ਵਿੱਚ ਅ, ਸੋਲਾਂ ਹਜ਼ਾਰ ਕਿਊਸਿਕ ਚੱਲ ਰਿਹਾ, ਤਾਂ ਲਗਭਗ ਸੱਤ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਉਹ ਹੋਰ ਅ, ਅਸੀਂ ਅਗਲੇ ਇੱਕ ਦੋ ਦਿਨ ਛੱਡਣ ਦੀ ਬੀਬੀਐਮਬੀ ਦੇ ਵੱਲੋਂ ਇਹ ਅ, ਜਿਹੜਾ ਹੈ ਛੱਡਿਆ ਜਾ ਰਿਹਾ ਪਾਣੀ। ਮਕਸਦ ਇਹ ਹੈ ਕਿ ਇਹ ਕੰਟਰੋਲਡ ਰਿਲੀਜ਼ਸ ਹੋਣਗੇ ਬਾਰਾਂ ਵਜੇ ਤੋਂ ਹੌਲੀ ਹੌਲੀ ਕਰਕੇ, ਤੇ ਤਕਰੀਬਨ ਜਿਹੜਾ ਹੈ ਤੁਸੀਂ ਮੰਨ ਲਓ ਅੱਧਾ ਫੁੱਟ ਜਿਹੜਾ ਹੈ ਉਹ ਸਤਲੁਜ ਦਾ ਲੈਵਲ ਵੱਧ ਸਕਦਾ। ਕੋਸ਼ਿਸ਼ ਇਹ ਹੈ ਕਿ ਅਗਲੇ ਇੱਕ ਦੋ ਦਿਨ ਜਦੋਂ ਤੱਕ ਇੱਥੇ ਬਰਸਾਤ ਨਹੀਂ ਪੈ ਰਹੀ ਆਪਣੇ ਇਲਾਕੇ 'ਚ, ਉਦੋਂ ਤੱਕ ਆਪਾਂ ਪਾਣੀ ਕਰਕੇ ਹੋਰ ਡੈਮ ਖਾਲੀ ਕਰ ਲਈਏ, ਤੇ ਉਸ ਤੋਂ ਬਾਅਦ ਜਦੋਂ ਇੱਥੇ ਬਰਸਾਤ ਪੈਂਦੀ ਹੈ ਤਾਂ ਜਿਹੜਾ ਸਾਡੀ ਸਵਾਂ ਹੈ, ਸਰਸਾ ਹੈ, ਕਿ ਉਹਦਾ ਪਾਣੀ ਆਊਗਾ, ਉਦੋਂ ਇਹ ਪਾਣੀ ਫਿਰ ਬਿਲਕੁਲ ਆਪਾਂ ਡੈਮ ਦਾ ਰੋਕ ਦਾਂਗੇ ਤਾਂ ਕਿ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ। ਅਮ ਇਸ ਕਰਕੇ ਇਹ ਕੀਤਾ ਤੇ ਜਾਣਕਾਰੀ ਆਪ ਜੀ ਨੂੰ ਬੇਨਤੀ ਹੈ ਸਭ ਦੇ ਨਾਲ ਸਾਂਝੀ ਕਰ ਦਿਓ। ਅ, ਅੱਜ ਬਾਰਾਂ ਵਜੇ ਮਿਤੀ ਚਾਰ ਅਕਤੂਬਰ ਨੂੰ ਦੋ ਫੁੱਟ ਜਿਹੜੀ ਭਾਖੜਾ ਡੈਮ ਦੇ ਗੇਟ ਆ ਖੋਲ੍ਹ ਰਹੇ ਹਾਂ ਐਜ਼ ਅ ਪ੍ਰੀਕਾਸ਼ਨ, ਤੇ ਜਦੋਂ ਇੱਥੇ ਬਰਸਾਤ ਹੋਗੀ ਗੇਟ ਬੰਦ ਕਰ ਦਾਂਗੇ ਤਾਂ ਕਿ ਉੱਪਰ ਜਿਹੜਾ ਜਿਹੜਾ ਜਦੋਂ ਸਾਡੀਆਂ ਫਲੈਸ਼ ਫਲੱਡਸ ਆਉਂਦੇ ਨੇ ਜਿਹੜੇ ਸਵਾਂ ਦੇ ਵਿੱਚ, ਸਰਸਾ ਦੇ ਵਿੱਚ, ਚਰਨ ਗੰਗਾ ਦੇ ਵਿੱਚ ਅ, ਜਾਂ ਫਿਰ ਜਿਹੜੀ ਬਾਕੀ ਖੱਡਾਂ ਨੇ, ਉਹ ਫਿਰ ਜਦੋਂ ਸਤਲੁਜ ਪਾਣੀ ਆਵੇ ਤਾਂ ਕੋਈ ਬਹੁਤਾ ਨੁਕਸਾਨ ਨਾ ਹੋਵੇ। ਅ, ਸਾਰੇ ਪ੍ਰਸ਼ਾਸਨ ਨੇ ਸਾਰੀ ਨਜ਼ਰ ਬਣਾਈ ਹੋਈ ਹੈ, ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਲੱਗੇ ਹੋਏ ਹਾਂ। ਧੰਨਵਾਦ ਜੀ।